ਦੇਖੋ, ਮੇਰਾ ਸਾਰਾ ਨਇਆ ਗਾਂਵ ਵਾਸੀਆਂ ਨੂੰ ਬੇਨਤੀ ਹੈ ਕਿ ਆਪ ਸਭ ਦੇ ਸਹਿਯੋਗ ਕਰਕੇ ਅੱਜ ਅਸੀਂ ਜਿਹੜਾ ਹੈਗਾ ਮਾਨ ਸਾਹਿਬ ਦੀ ਕੋਠੀ ਵੱਲ ਇੱਕ ਮਾਰਚ ਰੱਖਿਆ ਸੀਗਾ, ਵਿਨੇ ਮਾਰਚ ਰੱਖਿਆ ਸੀ। ਔਰ ਵਿਨੇ ਮਾਰਚ ਜਿਹੜਾ ਹੈਗਾ ਉਹਦਾ ਇੱਕੋ ਪਰਪਸ ਸੀ ਕਿ ਜਿਹੜੇ ਮਾਨ ਸਾਹਿਬ ਦੀ ਕੈਬਨਿਟ ਦੇ ਅੰਦਰ ਇੱਕ ਅਫਸਰ ਨੇ ਈਕੋ ਸੈਂਸਿਟਿਵ ਜ਼ੋਨ ਦਾ ਪ੍ਰਪੋਜ਼ਲ ਭੇਜੀ ਹੈ, ਉਹ ਈਕੋ ਸੈਂਸਿਟਿਵ ਜ਼ੋਨ ਦੀ ਜਿਹੜੀ ਪ੍ਰਪੋਜ਼ਲ ਹੈ ਉਹਦਾ ਦਾਇਰਾ ਜਿਹੜਾ ਹੈਗਾ 100 ਮੀਟਰ ਤੋਂ ਵਧਾ ਕੇ 3 ਕਿਲੋਮੀਟਰ ਕਰਨ ਦੀ ਰੱਖੀ ਹੈ। ਉਹ 3 ਕਿਲੋਮੀਟਰ ਨਾ ਕੀਤੀ ਜਾਵੇ। ਨਿਆ ਗਾਂਵ, ਕਾਂਸਲ, ਨਾਡਾ, ਗਰੋੜਾ ਇਹਨਾਂ ਦੇ ਉੱਪਰ ਉਜਾੜੀ ਤਲਵਾਰ ਨਾ ਲਟਕਾਈ ਜਾਵੇ ਔਰ ਇਹਨਾਂ ਨੂੰ ਜਿਹੜਾ ਹੈਗਾ ਨਾ ਤੋੜਿਆ ਜਾਵੇ। ਤੇ ਜੇ ਮਾਨ ਸਾਹਿਬ ਉਹਨੂੰ ਓਕੇ ਕਰ ਦਿੰਦੇ, ਫਿਰ ਉਜਾੜੀ ਤਲਵਾਰ ਲਟਕ ਜਾਏਗੀ, ਫਿਰ ਸਾਡਾ ਸੰਘਰਸ਼ ਵੱਡਾ ਹੋਏਗਾ। ਮੈਂ 2 ਮਿੰਟ ਹੋਰ ਚਾਹੂੰਗਾ। ਸਾਥੀਓ, ਇਹ ਜਿਹੜੀ ਸੁਖਨਾ Wild Life Sanctuary ਹੈ, ਇਹ ਜਿਹੜੀ ਹੈਗੀ ਹੈ ਇਹ ਸੁਖਨਾ ਲੇਕ ਤੋਂ ਬਣੀ ਹੈ। ਸੁਖਨਾ ਲੇਕ ਜਿਹੜੀ ਹੈ ਉਹ punjab ਦੇ ਪਿੰਡਾਂ ਨੂੰ ਉਜਾੜ ਕੇ ਵਸਾਇਆ ਗਿਆ ਸ਼ਹਿਰ ਜਿਹੜਾ ਚੰਡੀਗੜ੍ਹ, ਉਹਦੀ ਲੇਕ ਹੈ, ਮਾਨਵ ਨਿਰਮਿਤ ਲੇਕ ਹੈ। ਸੋ punjab ਦੇ ਪਿੰਡ ਉਜਾੜ ਕੇ ਵਸਾਇਆ ਗਿਆ ਸ਼ਹਿਰ ਚੰਡੀਗੜ੍ਹ, ਚੰਡੀਗੜ੍ਹ ਦੀ ਨਕਲੀ ਮੈਨ ਮੇਡ ਲੇਕ ਜਿਹੜੀ ਹੈਗੀ ਹੈ ਸੁਖਨਾ, ਸੁਖਨਾ ਲੇਕ ਦੇ ਨਾਲ ਲੱਗਦੀ ਸੁਖਨਾ Wild Life Sanctuary ਔਰ ਉਹਦਾ ਇਕੋ ਸੈਂਸਿਟਿਵ ਜ਼ੋਨ। ਉਹ ਭਰਾਵੋ, ਪਹਿਲੇ ਤੁਸੀਂ punjab ਦੇ ਪਿੰਡ ਉਜਾੜਤੇ ਸੀਗੇ, ਹੁਣ ਦੁਬਾਰਾ ਸਾਡੇ ਕੋਲ ਉਜਾੜੇ ਤਲਵਾਰ ਕਿਉਂ ਲਟਕਾਉਂਦੇ ਹੋ? ਹੁਣ ਜਿਹੜੀ ਇਹ Wild Life Sanctuary ਵੀ ਹੈਗੀ ਹੈ, ਜਿਹਨੂੰ ਜੰਗਲੀ ਜੀਵਾਂ ਨੂੰ ਰੱਖਣ ਦਾ ਜਿਹੜੀ ਥਾਂ ਵੀ ਹੈਗੀ ਹੈ, ਇਹ ਵੀ ਜਿਹੜੀ ਏਰੀਆ ਹੈਗਾ ਉਹਦਾ ਘਰ ਹੈਗਾ, ਇਹ ਵੀ 98 ਚ ਨੋਟੀਫਿਕੇਸ਼ਨ ਹੋਈ ਹੈ। ਇਹ ਪਿੰਡ ਤਾਂ 1750 ਦਾ ਹੈ। ਇਹ ਜਿਹੜਾ ਪਿੱਛੇ ਗੁਰਦੁਆਰਾ ਦੇਖ ਲਓ ਭੱਟ ਸਾਹਿਬ, ਇਸ ਗੁਰਦੁਆਰੇ ਦੇ ਅੰਦਰ ਜਿਹੜਾ ਹੈਗਾ ਹੈ, ਗੁਰੂ ਮਹਾਰਾਜ ਦੀ ਫੌਜਾਂ ਜਿਹੜੀਆਂ ਦਿੱਲੀ ਫਤਿਹ ਕਰਨ ਤੋਂ ਰੁਕੀਆਂ ਸੀਗੀਆਂ ਹੋਲੇ ਮਹੱਲੇ ਤੋਂ ਪਹਿਲੇ। ਉਹਨਾਂ ਨੇ ਇੱਥੇ ਜਿਹੜਾ ਹੈਗਾ ਕਿਤੇ ਰੁਕੇ ਜੋ ਵੀ ਸੀਗਾ, ਇੱਥੋਂ ਫਿਰ ਗਏ, ਬਾਅਦ ਚ ਆਂਦੇ ਜਾਂਦੇ ਉਹਨਾਂ ਦਾ ਪੜਾਅ ਬਣਦਾ ਸੀਗਾ। ਹੁਣ ਇਹ 1700 ਦਾ ਪਿੰਡ ਜਿਹੜਾ ਹੈਗਾ 98 ਚ ਬਣੀ ਹੋਈ Wild Life Sanctuary ਕਰਕੇ ਜਿਹੜਾ ਹੈਗਾ ਇਹ ਤਬਾਹ ਹੋ ਜਾਊਗਾ, ਇਹ ਗੱਲ ਤਾਂ ਕਿਤੇ ਠੀਕ ਨਹੀਂ ਹੈ। ਅੱਜ ਅਸੀਂ ਜਿਹੜਾ ਹੈ ਮਾਨ ਸਾਹਿਬ ਦੇ ਮੈਮੋਰੰਡਮ ਦੇਣ ਜਾਣਾ ਸੀਗਾ, ਉਹਨਾਂ ਦੇ OSD ਆ ਕੇ SDM ਸਾਹਿਬ ਸਾਡੇ ਤੋਂ ਮੈਮੋਰੰਡਮ ਲੈ ਗਏ ਨੇ। ਸਾਨੂੰ ਉਮੀਦ ਹੈ ਕਿ ਕੈਬਨਿਟ ਦੀ ਮੀਟਿੰਗ ਦੇ ਅੰਦਰ ਉਹ ਇਹਨੂੰ ਜਿਹੜਾ ਹੈਗਾ ਰਿਜੈਕਟ ਕਰਨਗੇ, ਉਹਨੂੰ ਵਾਪਸ ਭੇਜਣਗੇ। ਤੇ ਜੇ ਉਹਨਾਂ ਨੇ ਰਿਜੈਕਟ ਨਾ ਕੀਤਾ ਤੇ ਇੱਕ ਗੱਲ ਪੱਕੀ ਹੈ, ਇਹ ਦੇਖ ਲਓ ਵੀਰੋ, ਇਹ ਰਸਤਾ ਜਾਂਦਾ ਮੇਰੇ ਹਿਸਾਬ ਨਾਲ ਇੱਥੋਂ ਨਾ ਲਗਭਗ 100 ਮੀਟਰ ਤੇ ਮਾਨ ਸਾਹਿਬ ਦਾ ਘਰ ਹੈ ਤੇ 1 ਲੱਖ ਇੱਥੇ ਘਰ ਹੈ ਤੇ 2 ਲੱਖ ਰਹਿੰਦੇ ਨੇ, ਤੇ ਪੁਲਿਸ ਨੂੰ ਸਾਂਭਣਾ ਔਖਾ ਹੋ ਜਾਊਗਾ। ਅਸੀਂ ਫਿਰ ਘਰ 'ਚ ਜਾ ਕੇ ਬਹਿ ਜਾਵਾਂਗੇ, ਜਦ ਤੱਕ ਉਹਨੂੰ ਖਤਮ ਨਹੀਂ ਕਰਨਗੇ ਤਦ ਤੱਕ ਅਸੀਂ ਉੱਥੇ ਆਪਣਾ ਧਰਨਾ ਲਾਵਾਂਗੇ। ਔਰ ਇੱਥੇ ਬਿਜਲੀ ਦੇ ਬਿੱਲ, ਬਿਜਲੀ ਦੇ ਮੀਟਰਾਂ ਦੀ ਔਰ ਪਾਣੀ ਦੇ ਮੀਟਰਾਂ ਦੀ ਔਰ ਨਕਸ਼ੇ ਪਾਸ ਕਰਨ ਦੀ ਬਹੁਤ ਵੱਡੀ ਲੜਾਈ ਹੈ। ਪਰ ਇਹ ਉਜਾੜੀ ਤਲਵਾਰ ਪਹਿਲੇ ਖਤਮ ਹੋ ਜਾਏ, ਉਸ ਤੋਂ ਬਾਅਦ ਅਸੀਂ ਉਹਦਾ ਵੀ ਸੰਘਰਸ਼ ਕਰਾਂਗੇ। ਤਾਂ ਆਪ ਸਭ ਦਾ ਬਹੁਤ ਬਹੁਤ ਧੰਨਵਾਦ, ਧੰਨਵਾਦ।
ਸੁਖਨਾ Wild Life Sanctuary ਹੈਗੀ ਆ, ਜਿਸ ਦਾ ਦਾਇਰਾ 100 ਮੀਟਰ ਤੋਂ ਵਧਾ ਕੇ 3 ਕਿਲੋਮੀਟਰ ਕੀਤਾ ਗਿਆ। ਇਹ ਜਿਹੜਾ ਦਾਇਰਾ ਵਧਾਇਆ ਗਿਆ, ਇਹ punjab ਸਰਕਾਰ ਵੱਲੋਂ ਵਧਾਇਆ ਗਿਆ। ਇਸ ਦੀ ਜਿਹੜੀ ਨੋਟੀਫਿਕੇਸ਼ਨ ਹੈ ਜਾਰੀ ਹੋ ਗਈ ਹੈ, ਜਿਸ ਦਾ ਇਸ ਸੁਖਨਾ Wild Life Sanctuary ਦੇ ਆਸ-ਪਾਸ ਦੇ ਬਸੇ ਜਿਹੜੇ ਪਿੰਡ ਆ ਉਹ ਵਿਰੋਧ ਕਰ ਰਹੇ ਨੇ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਪਿੱਛੇ ਤੁਹਾਨੂੰ ਦਿਖਾਵੇ, ਇਹ ਰਜਿੰਦਰਾ ਪਾਰਕ ਹੈ ਔਰ ਸੁਖਨਾ Wild Life Sanctuary ਦਾ ਹਿੱਸਾ ਹੈਗਾ ਔਰ ਦੂਜੇ ਪਾਸੇ ਇਸ ਦੇ ਨਾਲ ਬਿਲਕੁਲ ਲੱਗਦੇ ਹੋਏ ਮਕਾਨ ਬਣੇ ਹੋਏ ਆ, ਔਰ ਕਿਉਂਕਿ ਜਿਹੜੀ ਨੋਟੀਫਿਕੇਸ਼ਨ ਜਾਰੀ ਹੋਈ ਆ ਉਸ ਦੇ ਅਨੁਸਾਰ ਇਹ ਜਿਹੜੇ ਮਕਾਨ ਆ ਸਾਰੇ ਟੁੱਟਣੇ ਆ, ਜਿਸ ਦਾ BJP ਵਿਰੋਧ ਕਰ ਰਹੀ ਹੈ। Vineet Joshi ਸਾਡੇ ਨਾਲ ਆ, ਜਿਨ੍ਹਾਂ ਦੀ ਲੀਡਰਸ਼ਿਪ 'ਚ ਇਹ ਜਿਹੜਾ ਐਜੀਟੇਸ਼ਨ ਚੱਲ ਰਿਹਾ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਰ, ਜਿਹੜਾ ਦਾਇਰਾ ਵਧਾਇਆ ਗਿਆ ਹੈ, ਉਸ ਦੇ ਹਿਸਾਬ ਨਾਲ ਤਾਂ ਬੜੇ ਪਿੰਡ ਆ ਜਾਣੇ ਆ, ਬੜੇ ਮਕਾਨ ਆ ਜਾਣੇ ਆ, ਜਿਹੜੇ ਕਿ ਜਦ ਟੁੱਟੇ ਤਾਂ ਕਈ ਹਜ਼ਾਰ ਲੋਕ ਜਿਹੜੇ ਆ ਬੇਕਾਰ ਹੋ ਜਾਣੇ ਆ।
ਤੁਹਾਡੀ ਗੱਲ ਬਿਲਕੁਲ ਠੀਕ ਹੈ। ਜੇ ਸੁਖਨਾ ਵਾਈਲਡ ਲਾਈਫ ਸੈਂਚੁਰੀ ਦੇ ਈਕੋ ਸੈਂਸਿਟਿਵ ਜ਼ੋਨ ਦਾ ਦਾਇਰਾ 100 ਮੀਟਰ ਤੋਂ ਵਧਾ ਕੇ 3 ਕਿਲੋਮੀਟਰ ਕੀਤਾ ਗਿਆ ਤੇ ਪੰਜਾਬ ਸੈਕਟਰੀਏਟ ਜਾਂ ਪੰਜਾਬ ਵਿਧਾਨ ਸਭਾ ਦੇ ਪਿੱਛੇ ਆਉਣ ਵਾਲਾ ਪਿੰਡ ਕਾਂਸਲ, ਜਿੱਥੇ ਅਸੀਂ ਖੜੇ ਹਾਂ, ਨਿਆ ਗਾਉਂ, ਨਾਡਾ ਕਰੋਰਾ, ਇਹਨਾਂ ਸਾਰਿਆਂ ਨੂੰ ਬਣਾ ਕੇ ਬਣਾਈ ਗਈ ਮਿਊਨਿਸਪੈਲਿਟੀ ਨਿਆ ਗਾਉਂ, ਇਹਦੇ ਉੱਪਰ ਉਜਾੜੇ ਦੀ ਤਲਵਾਰ ਲਟਕ ਜਾਣੀ ਹੈ। ਇੰਨਾ ਹੀ ਨਹੀਂ, ਅੱਗੇ ਦੂਰ ਇੱਥੇ ਪਰਚ ਪਿੰਡ ਵੀ ਆਉਂਦਾ, ਜੇ ਤੁਸੀਂ ਘੁੰਮ ਕੇ ਚੱਲ ਜਾਓ, ਕਿਉਂਕਿ ਨਾ ਇਹ 3 ਕਿਲੋਮੀਟਰ ਹਵਾ ਦਾ ਕਰੋੜ ਡਿਸਟੈਂਸ ਹੁੰਦਾ। ਜੇ ਦੇਖੋਗੇ ਤੇ ਇੱਧਰ ਅੱਗੇ ਜਾ ਕੇ ਜਿਹੜਾ ਹੈਗਾ ਨਿਊ ਚੰਡੀਗੜ੍ਹ ਦਾ ਮਨੋਹਰ ਸਿਟੀ ਜਾਂ ਉਹਦੇ ਨਾਲ ਲੱਗਦਾ ਜਿਹੜੀ IS colony ਹੈ, ਇਹ ਸਾਰਾ ਇਲਾਕਾ ਜਿਹੜਾ ਉਜਾੜੇ ਦੇ ਉਸ ਏਰੀਏ 'ਚ ਆ ਜਾਏਗਾ।
ਬਿਲਕੁਲ ਬਿਲਕੁਲ ਆ ਜਾਏਗਾ।
ਹੁਣ ਗੱਲ ਸੋਚਣ ਵਾਲੀ ਇਹ ਹੈ ਵੀ ਚੰਡੀਗੜ੍ਹ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਵਸਾਇਆ ਗਿਆ ਸ਼ਹਿਰ, ਠੀਕ ਹੈ, ਉਹਦੇ ਨਾਲ ਮਾਨਵ ਨਿਰਮਿਤ ਲੇਕ ਸੁਖਨਾ, ਸੁਖਨਾ ਲੇਕ ਦੇ ਨਾਲ ਸੁਖਨਾ ਵਾਈਲਡ ਲਾਈਫ ਸੈਂਚੁਰੀ, ਉਹਦਾ ਈਕੋ ਸੈਂਸਿਟਿਵ ਜ਼ੋਨ, ਉਹ ਉਜਾੜ ਦੇ ਕਾਰਨ ਕਿਹਦੇ ਪੂਰੇ ਪੰਜਾਬ ਦਾ।
ਬਿਲਕੁਲ ਜੀ ਜੀ ਬਿਲਕੁਲ ਜੀ
ਮੈਂ ਅੱਜ ਤੋਂ ਅੱਗੇ 60-70 ਸਾਲ ਪਹਿਲੇ ਪੰਜਾਬ ਦੇ ਪਿੰਡ ਉਜਾੜ ਕੇ ਸ਼ਹਿਰ ਵਸਾਇਆ। ਹੁਣ ਉਸੀ ਸ਼ਹਿਰ ਕਰਕੇ, ਉਹਦੀ ਈਕੋ ਸੈਂਸਿਟਿਵ ਜ਼ੋਨ ਕਰਕੇ, ਉਹਦੀ Sukhna lake, Sukhna wildlife sanctuary eco sensitive zone ਕਰਕੇ ਹੁਣ ਪੰਜਾਬ ਦੇ ਪਿੰਡ ਉਜਾੜੋਗੇ ਤੁਸੀਂ? ਹੁਣ ਪੰਜਾਬ ਦੇ ਪਿੰਡ ਕਿਹੜਾ ਪਿੰਡ ਹੈ? ਇਹ ਇਤਿਹਾਸਿਕ ਪਿੰਡ ਹੈ। ਇਹ ਜਿੱਥੇ ਪਿੱਛੇ ਗੁਰਦੁਆਰਾ ਬੜ ਸਾਹਿਬ ਹੈ, ਇੱਥੇ ਗੁਰੂ ਮਹਾਰਾਜ ਦੀ ਫੌਜਾਂ ਨੇ 1753 ਦੇ ਅੰਦਰ ਦਿੱਲੀ ਫਤਿਹ ਕਰਨ ਤੋਂ ਬਾਅਦ ਵਾਪਿਸ ਆ ਕੇ ਇੱਥੇ ਆਰਾਮ ਕਰਕੇ ਜਿਹੜਾ ਹੈ ਅੱਗੇ ਜਿਹੜੀਆਂ ਉਹ ਜਾਂਦੀਆਂ ਸੀਗੀਆਂ ਹੋਲੇ ਮਹੱਲੇ ਜਾਂ ਹੋਰ ਕੰਮਾਂ ਵਾਸਤੇ, ਵਾਪਿਸ ਆਉਂਦੇ ਜਾਂਦੇ ਤੇ ਪੜਾਅ ਸੀਗਾ ਰੁਕਣ ਦਾ, ਇਤਿਹਾਸਿਕ ਸਥਾਨ ਹੈਗਾ।
ਬਿਲਕੁਲ।
ਹੁਣ ਇਤਿਹਾਸਿਕ ਸਥਾਨ ਨੂੰ ਜਿਹੜਾ ਤੁਸੀਂ ਖਤਮ ਕਰ ਦੋਗੇ। ਸੋ ਮੇਰੀ ਪੰਜਾਬ ਸਰਕਾਰ ਨੂੰ ਬੇਨਤੀ ਹੈ ਕਿ ਇੱਕ ਅਫਸਰ ਦੇ ਨਿਰਣੇ ਕਰਕੇ ਤੁਸੀਂ ਆਪਣਾ 10 ਸਾਲ ਪੁਰਾਣਾ ਡਿਸੀਜਨ ਚੇਂਜ ਨਾ ਕਰੋ। 100 ਕਿਲੋਮੀਟਰ ਦਾਇਰਾ ਹੈ, 100 ਮੀਟਰ ਦਾ ਦਾਇਰਾ ਹੈ, ਔਰ ਜਿਹੜੀ ਦੇਹਰਾਦੂਨ ਦੇ ਅੰਦਰ ਵਾਈਲਡ ਲਾਈਫ ਇੰਸਟੀਚਿਊਟ ਹੈ, ਉਹਨੇ ਵੀ ਕਿਹਾ ਕਿ ਇਹਦਾ ਦਾਇਰਾ ਜਿਹੜਾ ਹੈ 100 ਮੀਟਰ ਰਹਿਣਾ ਚਾਹੀਦਾ ਹੈ।
100 ਮੀਟਰ ਦਾ।
ਉਹ ਇੰਸਟੀਚਿਊਟ ਭਾਰਤ ਸਰਕਾਰ ਤੋਂ ਮਾਨਤਾ ਪ੍ਰਾਪਤ ਇੰਸਟੀਚਿਊਟ ਹੈਗਾ, ਸੁਪਰੀਮ ਕੋਰਟ ਦੀ ਗੱਲ ਮੰਨਦਾ ਹੈ, ਤੁਸੀਂ ਵੀ ਉਹਦੀ ਗੱਲ ਮੰਨ ਲਓ, 100 ਮੀਟਰ ਦਾਇਰਾ ਰੱਖੋ। ਇਹ ਨਿਆ ਗਾਉਂ ਦੇ ਅੰਦਰ ਜਿਨ੍ਹਾਂ ਨੇ ਦੋ ਦੋ ਮਰਲੇ ਦੇ ਪਲਾਟ ਲਏ ਹੈ, ਜਿਹੜੇ ਮਕਾਨ ਬਣਾਏ ਹੈ, ਉਹਨਾਂ ਦੇ ਮਕਾਨਾਂ ਦੇ ਉੱਪਰ ਉਜਾੜੀ ਤਲਵਾਰ ਨਾ ਲਟਕਾਓ।
ਵਿਨੀਤ ਜੀ, ਮੈਨੂੰ ਗੱਲ ਨਹੀਂ ਸਮਝ ਆਉਂਦੀ ਵੀ 100 ਮੀਟਰ ਦਾ ਦਾਇਰਾ ਸੀਗਾ ਜਿੱਦਾਂ ਤੁਸੀਂ ਕਹਿ ਰਹੇ ਹੋ, ਜਾਂ ਜਿਸ ਤਰ੍ਹਾਂ ਨੋਟੀਫਿਕੇਸ਼ਨ ਜਾਰੀ ਹੋਈ ਆ ਉਹਨੂੰ ਵਧਾ ਕੇ 3 ਕਿਲੋਮੀਟਰ ਕਰਤਾ, ਇਹ ਦਾਇਰਾ ਅੱਜ ਕਿਉਂ ਇਹਨਾਂ ਨੂੰ ਯਾਦ ਆਇਆ ਉਹ 3 ਕਿਲੋਮੀਟਰ? ਜਿਸ ਟਾਈਮ ਇੱਥੇ ਮਕਾਨ ਬਣ ਰਹੇ ਸੀ, ਜਿਸ ਟਾਈਮ ਪਲਾਟ ਕੱਟ ਰਹੇ ਸੀ, ਜਿਸ ਟਾਈਮ ਲੋਕ ਆ ਕੇ ਇੱਥੇ ਵੱਸ ਰਹੇ ਸੀ, ਉਸ ਟਾਈਮ ਕਿਉਂ ਨਹੀਂ ਇਹ ਚੀਜ਼ ਇਹਨਾਂ ਨੂੰ ਯਾਦ ਆਈ?
ਭਾਈ ਸਾਹਿਬ, ਭਾਈ ਸਾਹਿਬ, ਭਾਈ ਸਾਹਿਬ, ਭਾਈ ਸਾਹਿਬ, ਭਾਈ ਸਾਹਿਬ, ਅਕਾਲੀ ਭਾਜਪਾ ਸਰਕਾਰ,
ਜੀ
ਕਾਂਗਰਸ ਦੀ ਕੈਪਟਨ ਅਮਰਿੰਦਰ ਚਰਨਜੀਤ ਚੰਨੀ ਸਰਕਾਰ, ਹੁਣ ਦੀ ਭਗਵੰਤ ਮਾਨ ਆਮ ਆਦਮੀ ਪਾਰਟੀ ਦੀ ਸਰਕਾਰ, ਹੁਣ ਤੋਂ 3 ਮਹੀਨੇ ਪਹਿਲੇ 100 ਮੀਟਰ ਦਾਇਰਾ ਰੱਖੀ ਬੈਠੀ ਸੀ।
ਜੀ ਹਾਂ ਜੀ
ਇਹ ਇੱਕ ਅਫਸਰ ਹੈ ਪੰਜਾਬ 'ਚ ਜਿਹੜਾ ਇਮਾਨਦਾਰੀ ਦੇ ਨਾਂ ਤੇ ਪਾਰਦਰਸ਼ਿਤਾ ਦੇ ਨਾਂ ਤੇ, ਟਰਾਂਸਪੇਰੈਂਸੀ ਦੇ ਨਾਂ ਤੇ ਮਹਿਕਮੇ ਤਬਾਹੀ ਕਰਦਾ। ਜਿਸ ਮਹਿਕਮੇ ਜਾਂਦਾ ਉੱਥੇ ਤੇ ਮੁਲਾਜ਼ਮ ਸਟ੍ਰਾਈਕ ਕਰਦੇ ਨੇ, ਜਿਸ ਮਹਿਕਮੇ ਜਾਂਦਾ ਜਿਹਦੀ ਕਲਮ ਚੱਲਦੀ ਹੈ ਉਜਾੜਾ ਕਰਦੀ ਹੈ। ਉਹ ਇਸ ਫੋਰੈਸਟ ਵਾਈਲਡ ਲਾਈਫ ਡਿਪਾਰਟਮੈਂਟ ਦਾ ਸੈਕਟਰੀ ਬਣ ਕੇ ਆਇਆ, ਇੱਕ ਆਪਣਾ ਇੱਕ ਸਾਈਨ ਕਰਕੇ ਜਿਹੜੀ ਤਜਵੀਜ਼ ਹੈ 100 ਮੀਟਰ ਤੋਂ 3 ਕਿਲੋਮੀਟਰ ਕਰ ਗਿਆ।
ਪਰ ਉਸ ਦਾ ਕੋਈ ਨਾ ਕੋਈ ਲੌਜੀਕ ਦਿੱਤਾ ਹੋਣਾ ਸਰ, ਵਿਦਆਊਟ ਲੌਜੀਕ ਤਾਂ ਹੋ ਨਹੀਂ ਸਕਦਾ।
ਹੁਣ ਭਾਈ ਸਾਹਿਬ ਲੌਜੀਕ ਕੀ ਹੈ ਯਾਰ, ਬਹਿਸ ਕਰਨੀ ਤੁਸੀਂ ਮੇਰੇ ਨਾਲ ਕਰੀ ਜਾਓ।
ਜੀ
ਲੌਜੀਕ ਕੀ ਹੈ? Punjab ਦੇ ਅੰਦਰ 13 ਵਾਈਲਡ ਲਾਈਫ ਸੈਂਚਰੀਆਂ ਹੈ ਨਾ, ਜਿਹੜੀ ਮਾਨਵ ਨਿਰਮਿਤ ਨਹੀਂ ਹੈ, ਨੈਚੁਰਲ ਹੈ, ਉਹਦਾ 100 ਮੀਟਰ ਦਾਇਰਾ ਤੇ ਇਹ ਮਾਨਵ ਨਿਰਮਿਤ 98 ਦਾ 3 ਕਿਲੋਮੀਟਰ ਕਿਵੇਂ ਹੋ ਜਾਊਗਾ?
ਬਿਲਕੁਲ।
ਜਵਾਬ ਦੇਗਾ। ਜੇ ਭਾਰਤ ਸਰਕਾਰ ਦਾ ਇੰਸਟੀਚਿਊਟ ਕਹਿੰਦਾ 100 ਮੀਟਰ ਦਾਇਰਾ ਹੋਣਾ ਚਾਹੀਦਾ, ਵਾਈਲਡ ਲਾਈਫ ਇੰਸਟੀਚਿਊਟ ਦੇਹਰਾਦੂਨ ਕਹਿੰਦਾ, ਤੇ ਇਹ ਕਿਵੇਂ ਕਹਿ ਸਕਦਾ 3 ਕਿਲੋਮੀਟਰ ਹੁੰਦਾ? ਇਹ ਕੋਈ ਉਹਨਾਂ ਤੋਂ ਉੱਪਰ ਹੋ ਗਿਆ। ਇਹ ਧੱਕਾ ਕਰਦਾ, ਇਹ ਗਲਤ ਕਰਦਾ, ਟਰਾਂਸਪੇਰੈਂਸੀ ਨਾਲ ਹਮੇਸ਼ਾ ਪੰਗਾ ਲੈਂਦਾ। ਮੇਰੀ Punjab ਦੀ ਸਰਕਾਰ ਨੂੰ, ਕੈਬਨਿਟ ਨੂੰ ਬੇਨਤੀ ਹੈ, ਮਾਨ ਸਾਹਿਬ ਨੂੰ ਬੇਨਤੀ ਹੈ, ਉਹਦੀ ਜਿਹੜੀ ਰਿਕਮੈਂਡੇਸ਼ਨ ਕੈਬਨਿਟ ਚ ਆਈ ਹੈ ਉਹਨੂੰ
ਅੱਛਾ ਚਲੋ, ਮੈਂ ਵਨੀਤ ਜੀ, ਮੈਂ ਵਿੱਚ ਟੋਕਦਾ, ਮੈਨੂੰ ਇਹ ਗੱਲ ਦੱਸੋ, ਸੀਐਮ ਦਾ ਰੈਜ਼ੀਡੈਂਸ ਵੀ ਜਦ 3 ਕਿਲੋਮੀਟਰ ਹੋਇਆ ਫਿਰ ਤਾਂ ਸੈਕਟਰੀਏਟ ਵੀ ਇਸ 'ਚ ਆ ਜਾਏਗਾ, Punjab and Haryana high court ਇਸ 'ਚ ਆ ਜਾਏਗਾ, ਸੀਐਮ ਦਾ ਰੈਜ਼ੀਡੈਂਸ ਆ ਜਾਏਗਾ, Punjab ਹਰਿਆਣਾ ਦਾ ਗਵਰਨਰ ਹਾਊਸ ਆ ਜਾਏਗਾ, ਫਿਰ ਤਾਂ ਇਸ 'ਚ ਤਾਂ ਫਿਰ ਇੰਨਾ ਕੁਝ ਆ ਜਾਏਗਾ ਕਿ ਮੈਨੂੰ ਤਾਂ ਨਹੀਂ ਲੱਗਦਾ ਵੀ ਇਸ ਤਰ੍ਹਾਂ ਦਾ ਜਿਹੜੀ ਤੋੜ ਫੋੜ ਦੀ ਤੁਸੀਂ ਗੱਲ ਕਰ ਰਹੇ ਹੋ ਉਹ ਸੰਭਵ ਹੋ ਪਾਏਗੀ।
ਨਹੀਂ, ਤੁਸੀਂ ਨਾ ਗੱਲ ਨੂੰ ਅੱਧਾ ਸਮਝਿਆ, ਅੱਧਾ ਨਹੀਂ ਸਮਝਿਆ।
ਜੀ
Punjab ਸਰਕਾਰ ਇਹ ਸੁਖਨਾ, ਜਿਹੜੀ ਸੁਖਨਾ ਵਾਈਲਡ ਲਾਈਫ ਸੈਂਚਰੀ, ਇਹਦਾ ਸੁਖਨਾ ਈਕੋ ਸੈਂਸਿਟਿਵ ਜ਼ੋਨ, ਇਹ ਨਾ ਤਿੰਨ ਇਲਾਕਿਆਂ ਚ ਆਉਂਦਾ ਹੈ, ਹਰਿਆਣਾ, Punjab ਔਰ ਚੰਡੀਗੜ੍ਹ 'ਚ, ਠੀਕ ਹੈ।
ਜੀ ਅੱਛਾ, ਬਿਲਕੁਲ ਠੀਕ ਹੈ
ਹੁਣ ਚੰਡੀਗੜ੍ਹ ਨੇ ਤਾਂ ਜੇ ਉਹਨੂੰ ਕਿਲੋਮੀਟਰ, ਸਵਾ ਕਿਲੋਮੀਟਰ, 100 ਮੀਟਰ ਦੇ ਅਲੱਗ-ਅਲੱਗ ਜਗ੍ਹਾ ਦਾਇਰੇ ਫਿਕਸ ਕਰ ਲਏ, ਠੀਕ ਹੈ ਜੀ, ਹੈ ਨਾ, ਆਪਣੇ ਦਾ, ਤੇ Punjab ਸਰਕਾਰ ਨੇ ਕਿਉਂ 3 ਕਿਲੋਮੀਟਰ ਕਰ ਲਿਆ?
ਜੀ।
ਤੇ ਜੇ Punjab ਸਰਕਾਰ ਸਪੋਜ਼ 3 ਕਿਲੋ, ਇਹ ਸਮਝੋ ਚੰਡੀਗੜ੍ਹ ਹੈ ਤੇ ਇਹ ਇੱਥੇ ਸਾਡਾ Punjab ਹੈ।
ਜੀ
ਹੁਣ ਜੇ ਇੱਥੇ Punjab ਦੇ ਅੰਦਰ ਜਿਹੜੇ ਫੋਰ ਐਗਜ਼ਾਮਪਲ ਉਹ ਇੱਥੇ Punjab ਕਹਿੰਦਾ ਕਿ ਅਸੀਂ 3 ਕਿਲੋਮੀਟਰ ਕਰਾਂਗੇ ਤੇ ਗੋਲ ਪੂਰਾ ਘੁਮਾ ਲਓ, ਤੇ ਗੋਲ ਘੁਮਾਓ ਤਾਂ ਫਿਰ ਚੰਡੀਗੜ੍ਹ 'ਚ ਕਿਉਂ ਨਹੀਂ ਲੱਗੇਗਾ?
ਹਾਂ, ਪੂਰਾ ਕਮੇਗਾ। ਹਾਂ,
ਮਤਲਬ ਫਿਰ Punjab ਦਾ ਕਾਨੂੰਨ ਚੰਡੀਗੜ੍ਹ 'ਚ ਵੀ ਲਾਗੂ ਕਰਾਇਓ, ਫਿਰ ਜਾਂ ਫਿਰ ਨਹੀਂ ਪੰਚਕੂਲਾ ਨਹੀਂ ਜਾਏਗਾ, ਜਾਂ ਫਿਰ ਜਿਹੜਾ ਹੈਗਾ ਇਹਨੂੰ Punjab 'ਚ ਵੀ ਲਾਗੂ ਨਾ ਕਰੋ।
ਉਹ ਪੰਚਕੂਲੇ 'ਚ ਵੀ ਲੱਗੇਗਾ।
ਮੇਰੀ ਮਾਨ ਸਾਹਿਬ ਨੂੰ ਬੇਨਤੀ ਹੈ, ਅੱਜ ਅਸੀਂ ਹੱਥ ਜੋੜੋ ਮਾਰਚ ਕੀਤਾ ਸੀਗਾ, ਆਪ ਜੀ ਨੂੰ ਬੇਨਤੀ ਮਾਰਚ ਕੀਤਾ ਸੀਗਾ, ਨਿਆ ਗਾਉਂ ਦੇ ਸਾਰੇ, ਹਾਲਾਂਕਿ ਮੈਂ BJP ਦਾ ਹੈਗਾ, ਪਰ ਸਾਰੇ ਸਾਂਝਾ ਮੰਚ ਬਣਾ ਕੇ ਅਸੀਂ ਕੀਤਾ ਸੀ। ਮੇਰੀ ਹੁਣ ਇਹਨੂੰ ਬੇਨਤੀ ਹੈ ਕਿ ਇਹਨੂੰ ਰਿਜੈਕਟ ਕਰ ਦਿਓ, ਤੇ ਜੇ ਰਿਜੈਕਟ ਨਾ ਕੀਤਾ, ਜੇ 10,000 ਬੰਦਾ ਵੀ ਇੱਥੇ 2 ਲੱਖ ਪਾਪੂਲੇਸ਼ਨ ਦਾ ਆ ਗਿਆ ਤੇ ਤੁਹਾਡੇ ਤੋਂ ਸਾਨੂੰ ਰੋਕਿਆ ਨਹੀਂ ਜਾਣਾ। ਮੇਰੀ ਬੇਨਤੀ ਹੈ, ਇਹਨੂੰ ਰਿਜੈਕਟ ਕਰ ਦਿਓ ਤੇ ਉਜਾੜੀ ਦੀ ਤਲਵਾਰ ਨਾ ਲਟਕਾਓ।
ਇੱਥੇ ਹੋਰ ਵੀ ਹੈ ਨਇਆ ਗਾਮ ਦੇ ਵਸਨੀਕ ਹੈ, ਉਹਨਾਂ ਨਾਲ ਗੱਲਬਾਤ ਕਰ। ਸਰ, ਤੁਹਾਡਾ ਕੀ ਕਹਿਣਾ ਇਸ ਮਸਲੇ ਤੇ?
ये मसला तो सभी सामने आ गया जी, आपकी आवाज़ दे दी है, जो चीज़ है नोटिफिकेशन आई आ रही है तो ये तो उजाड़ हो जाएगी पूरे नया गाँव मंडल की।
नहीं तो ये आपको क्या लगता है भी क्यों आज क्यों याद आया इनको, जब सारा कुछ हो गया, बस गए लोकी है, म्यूनसिपैलिटी बन गई, फिर क्यों याद आया ਜਦੋਂ ਸਾਰਾ ਕੁਝ ਹੋ ਗਿਆ, ਅੱਜ ਹੀ ਕਿਉਂ ਯਾਦ ਆ ਰਿਹਾ?
ਇਹ ਤਾਂ ਉਸ ਅਫਸਰ ਨੂੰ ਪੁੱਛਣਾ ਚਾਹੀਦਾ ਵੀ ਤੁਹਾਨੂੰ ਹੁਣ ਕਿਉਂ ਯਾਦ ਆਇਆ, ਕਿਉਂਕਿ ਇੱਥੇ ਸਾਡੇ ਐਮਸੀ ਹੈਗੀ ਹੈ, ਪਹਿਲਾਂ ਨੋਟੀਫਾਈਡ ਏਰੀਆ ਕਮੇਟੀ ਸੀ ਤੇ ਉੱਥੇ ਨਕਸ਼ੇ ਪਾਸ ਹੁੰਦੇ ਸੀ, ਲੋਕ ਘਰ ਬਣਾ ਰਹੇ ਸੀ।
ਜੀ ਜੀ ਬਿਲਕੁਲ ਬਿਲਕੁਲ
ਹੁਣ 1 ਕਿਲੋਮੀਟਰ ਤੱਕ ਇਹਨਾਂ ਨੇ ਨਕਸ਼ੇ ਵੀ ਬੰਦ ਕਰਤੇ।
ਜੀ
ਹੁਣ ਕਈ ਬੰਦੇ ਇਸ ਨੂੰ ਗੁੰਮਰਾਹ ਕਰਦੇ ਨੇ ਵੀ ਨਹੀਂ ਘਰ ਨਹੀਂ ਟੁੱਟਣਗੇ।
ਜੀ ਜੀ ਜੀ
ਜਦੋਂ ਨਕਸ਼ੇ ਬੰਦ ਹੋ ਗਏ, ਜੇ ਉੱਥੇ ਘਰ ਬਣੇਗਾ ਤਾਂ ਤੋੜਨ ਵਾਸਤੇ ਤੋੜੇਗੀ ਸਰਕਾਰ, ਨੈਚੁਰਲੀ ਗੱਲ ਹੈ।
ਬਿਲਕੁਲ
ਫਿਰ ਆਪਾਂ ਕਿਵੇਂ ਕਹਿ ਸਕਦੇ ਹਾਂ ਵੀ ਨਹੀਂ ਟੁੱਟਣਗੇ?
ਜੀ
ਇਹ ਐਕਚੁਅਲੀ ਕੀ ਹੈ, 2 ਦਿਨ ਪਹਿਲਾਂ ਕਮੇਟੀ ਦੇ ਕਾਉਂਸਲਰਸ ਨੇ ਐਮਰਜੈਂਸੀ ਮੀਟਿੰਗ ਬੁਲਾ ਕੇ ਇੱਕ ਆਪਣਾ ਮਤਾ ਪਾਸ ਕਰਿਆ ਵੀ ਇਹ ਨਹੀਂ ਹੋਣਾ ਚਾਹੀਦਾ ਇੱਥੇ, ਕਿਉਂਕਿ ਲੋਕਲ ਬਾਡੀ ਹੈ। ਲੋਕਲ ਬਾਡੀ ਕੋਲ ਆਪਣੇ ਇਖਤਿਆਰ ਹੁੰਦੇ ਆ। ਲੋਕਲ ਬਾਡੀ ਡਿਪਾਰਟਮੈਂਟ ਸੀਐਮ ਦੇ ਅੰਡਰ ਵੀ ਨਹੀਂ ਆਉਂਦਾ, ਉਹਦੇ ਕੋਲ ਆਪਣੇ ਇਖਤਿਆਰ ਹੈ। ਜਿਹੜੀ ਇੱਥੋਂ ਦੀ ਲੋਕਲ ਬਾਡੀ ਹਾਂਜੀ, ਜਿਹੜੀ ਇੱਥੋਂ ਦੀ ਲੋਕਲ ਬਾਡੀ ਆ ਉਹ ਐਮਸੀ ਹੈ।
ਜਿਹੜਾ ਸੰਵਿਧਾਨ ਨੇ ਦਿੱਤੇ ਹੋਏ ਆ।
ਐਮਸੀ ਦੇ ਮੈਜੋਰਿਟੀ ਕਾਉਂਸਲਰਸ ਨੇ ਮਤਾ ਪਾਸ ਕਰਤਾ ਵੀ ਸਾਨੂੰ ਇਹ ਨਹੀਂ ਚਾਹੀਦਾ। ਫਿਰ ਜੇ ਉਹਦੇ 'ਚ ਵੀ ਸੀਐਮ ਇੰਟਰਫੇਅਰ ਕਰਦਾ। ਅੱਛਾ, ਦੂਜੀ ਗੱਲ ਇੱਕ ਹੋਰ, ਇੱਥੋਂ ਦੇ ਜਿਹੜੀ ਐਮਐਲਏ ਸਾਹਿਬਾਨ ਹੈ, ਭੈਣ ਹੈ ਸਾਡੀ, ਉਹਨਾਂ ਨੂੰ ਵੀ ਉਸ ਐਮਰਜੈਂਸੀ ਮੀਟਿੰਗ 'ਚ ਬੁਲਾਇਆ ਗਿਆ ਸੀ, ਉਹ ਨਹੀਂ ਆਏ। ਤੇ ਇਸ ਗੱਲ ਤੋਂ ਵੀ ਲੋਕਾਂ 'ਚ ਬਹੁਤ ਰੋਸ਼ ਹੈ। ਪਰ ਬਾਕੀ ਸਾਰੀ ਪਾਰਟੀ, ਆਮ ਆਦਮੀ ਪਾਰਟੀ ਦੇ ਕਾਉਂਸਲਰ ਵੀ ਪਿੱਛੇ ਆਉਂਦੇ ਰਹੇ। ਅੱਜ ਵੀ ਉਹਨਾਂ ਨੇ ਵਿਆਹ ਗਏ ਸੀ, ਆਪਦੇ ਬੰਦੇ ਭੇਜੇ ਸੀ। ਆਪਣਾ ਅਕਾਲੀ ਦਲ ਦੇ ਵੀ ਆਏ ਸੀ।
ਮੈਂ ਫਿਰ ਉਹ ਵਿੱਚ ਆ ਜਾਂਦਾ। ਇਸ ਦੇ ਨਾਲ ਜਿਹੜੀ ਨੋਟੀਫਿਕੇਸ਼ਨ ਹੋਈ ਆ, ਇਸ ਦੇ ਨਾਲ ਪ੍ਰਾਈਸ ਤੇ ਕਿੰਨਾ ਕੁ ਫਰਕ ਪਿਆ ਇੱਕੋਦਮ? ਕੀ ਆਪਾਂ ਇਹ ਕਹਿ ਸਕਦੇ ਹਾਂ ਲੋਕਾਂ 'ਚ ਜਿੱਦਾਂ ਡਰ ਦਾ ਮਾਹੌਲ ਹੈ, ਤਾਂ ਇਸ ਦਾ ਮਤਲਬ ਜ਼ਮੀਨਾਂ ਦੇ ਰੇਟ ਵੀ ਇੱਕੋਦਮ ਗਿਰ ਗਏ ਹੋਣਗੇ, ਮਕਾਨਾਂ ਦੇ ਰੇਟ ਵੀ ਗਿਰ ਗਏ ਹੋਣਗੇ?
ਮੈਂ ਤੁਹਾਨੂੰ ਇੱਕ ਪਰਸਨਲ ਗੱਲ ਦੱਸਦਾ। ਆਪਾਂ ਇਹ ਪਰਸਨਲ ਗੱਲ ਸਾਰਿਆਂ 'ਚ ਹੀ ਲਾਗੂ ਹੁੰਦੀ ਹੈ। ਸਾਡੇ ਇੱਥੇ ਨਾ ਲੋਕ ਘਰ ਵੀ ਬਣਾਉਂਦੇ ਆ ਤੇ ਇਨਵੈਸਟ ਵੀ ਕਰਦੇ ਆ। ਕਈ ਲੋਕ ਇਹ ਸੋਚ ਕੇ ਇਨਵੈਸਟ ਕਰਦੇ ਆ ਵੀ ਆ ਮੈਂ ਇੱਕ ਦੋ ਮਰਲੇ, ਚਾਰ ਮਰਲੇ ਪਲਾਟ ਲੈ ਲਿਆ ਤੇ ਮੈਂ ਇਹ ਵੇਚ ਕੇ ਮੁੰਡੇ ਦਾ ਵਿਆਹ ਕਰ ਲੂੰਗਾ। ਤੇ ਮੇਰੇ ਇੱਕ ਬੜੇ ਨਜ਼ਦੀਕੀ ਮੇਰਾ ਭਰਾ ਹੀ ਹੈ, ਮੈਂ ਨਾਂ ਲੈ ਵੀ ਸਕਦਾ, ਖੈਰ ਨਾਂ ਚਲੋ ਪ੍ਰੈਸ 'ਚ ਕਿਉਂ ਲੈਣਾ, ਇਤਰਾਜ਼ ਹੋ ਸਕਦਾ। ਉਹਦੇ ਬੇਟੇ ਦੀ ਜਨਵਰੀ 'ਚ ਮੈਰਿਜ ਹੈ। ਅਰੇ ਬਿਲਕੁਲ ਹਕੀਕਤ ਹੈ। ਉਹਨੇ ਸੇਲ ਤੇ ਲਾਇਆ ਸੀ, ਪਹਿਲਾਂ ਕਸਟਮਰ ਲੱਗੇ ਸੀ, ਹੁਣ ਬਿਲਕੁਲ ਜਿਸ ਦਿਨ ਦਾ ਗੱਲ ਹੋਇਆ ਕਸਟਮਰ ਨਹੀਂ ਲੱਗੇ, ਮੈਰਿਜ ਕਿੱਥੋਂ ਕਰੂਗਾ? ਐਦਾਂ ਦੇ ਕਈਆਂ ਦੇ ਮਕਾਨ ਰੈਂਟ ਵਾਸਤੇ ਸੀ, ਉਹਨੇ ਰੈਂਟ ਤੇ ਨਹੀਂ ਚੜ ਰਹੇ। ਤੇ ਹੁਣ ਬਿਜਲੀ ਦੇ ਕਨੈਕਸ਼ਨ ਨਹੀਂ ਮਿਲਣੇ, ਜਿਹੜੇ ਬਣ ਚੁੱਕੇ ਆ ਉਹਨਾਂ ਨੂੰ ਕਨੈਕਸ਼ਨ ਨਹੀਂ ਮਿਲਣੇ। ਤੇ ਇਸ ਕਰਕੇ
ਮੈਂ ਇੱਕ ਤਰ੍ਹਾਂ ਦੀਆਂ ਦਿੱਕਤਾਂ ਜਿਹੜੀਆਂ ਉਹ ਸ਼ੁਰੂ ਹੋ ਚੁੱਕੀਆਂ।
ਸ਼ੁਰੂ ਹੋ ਚੁੱਕੀਆਂ।
ਅੱਛਾ, ਮੈਂ ਇਹ ਕਹਿ ਰਿਹਾ ਸੀਗਾ, ਇਸ ਦਾ ਮਤਲਬ ਤਾਂ ਇੱਥੇ ਪ੍ਰਾਪਰਟੀ ਦੇ ਰੇਟ ਜਿਹੜੇ ਆ ਉਹ ਘਟ ਰਹੇ ਹੋਣੇ ਆ, ਲੋਕੀ ਇੱਥੋਂ ਭੱਜ ਰਹੇ ਹੋਣੇ ਆ, ਲੋਕੀ ਇੱਥੇ ਆਉਣ 'ਚ ਡਰ ਰਹੇ ਹੋਣੇ ਆ।
ਲੋਕੀ ਇੱਥੇ ਡਰੀ ਪਏ ਨੇ, ਲੋਕਾਂ ਦੀ ਨੀਂਦਾਂ ਹਰਾਮ ਹੋ ਰੱਖੀਆਂ। ਇੱਕ ਅਫਸਰ ਨੇ ਚਿੱਠੀ ਲਿਖ ਕੇ ਭੇਜਤੀ, ਸੁਜੈਸ਼ਨ ਦੇਤੀ ਸਰਕਾਰ ਨੂੰ। ਮਾੜੀ ਜੀ ਗੱਲ ਪਿੱਛੇ ਸਾਡੇ ਇੱਥੇ ਦੇ ਜਿੰਨੇ ਵੀ ਮਤਲਬ ਮਿਡਲ ਕਲਾਸ ਹੈ, ਸਾਰੇ ਇੱਥੇ ਰਹਿੰਦਾ, ਜਿਹੜਾ ਮਹੀਨੇ ਦਾ 20,000 ਕਮਾਉਂਦਾ, 25,000 ਕਮਾਉਂਦਾ ਹੈ, ਇੱਕ ਮਰਲਾ ਕਰ, ਦੋ ਮਰਲਾ ਕਰ, ਸਰਕਾਰ ਉਹਨਾਂ ਨੂੰ ਡਰਾਉਂਦੀ ਰਹਿੰਦੀ ਹੈ। ਹਰ ਸਾਲ, ਹਰ 6 ਮਹੀਨੇ ਬਾਅਦ ਕੋਈ ਨਾ ਕੋਈ ਲੈਟਰ ਇਸ਼ੂ ਕਰ ਦਿੰਦੀ ਹੈ।
ਇਹ ਪੈਸੇ ਇਕੱਠੇ ਕਰਨ ਦਾ ਕੋਈ ਤਰੀਕਾ ਤਾਂ ਨਹੀਂ?
ਬਿਲਕੁਲ ਠੀਕ ਕਹਿ ਰਹੇ ਹੋ। ਇਹਨਾਂ ਦੇ ਏਜੰਟ ਹੀ ਇੱਥੇ ਕੰਮ ਕਰਦੇ ਪਏ ਨੇ। ਇਹਨਾਂ ਨੇ ਕੁਝ ਦਿਨ ਲੋਕਾਂ ਨੂੰ ਡਰਾਉਣਾ ਹੈਗਾ ਹੈ। ਫਿਰ ਉਹਨਾਂ ਨੇ ਕਿਹਾ ਚਲੋ ਜੀ ਬੰਦ ਹੋ ਗਏ, ਇਲੈਕਸ਼ਨ ਆਣੇ ਹੈ। ਕਦੀ ਕੋਈ ਇਲੈਕਸ਼ਨਾਂ ਵੇਲੇ ਹੀ ਇਹੋ ਜਿਹੀ ਸਰਕਾਰ ਹਰਕਤਾਂ ਕਰਦੀਆਂ ਨੇ। ਅੱਗੇ ਤੁਸੀਂ ਪਿੰਡਾਂ 'ਚ ਜਾਓ, ਬੜੇ ਵੱਡੇ ਵੱਡੇ ਫਾਰਮ ਹਾਊਸ ਬਣਾਏ ਹੋਏ ਨੇ, ਉਹਨਾਂ ਨੂੰ ਵਸਾਉਣ ਵਾਸਤੇ ਸਾਡੇ ਗਰੀਬਾਂ ਨੂੰ ਤੰਗ ਕਰਦੀ ਪਈ ਸਰਕਾਰ। ਮੈਂ ਕਹਿੰਦਾ ਜਿਸ ਅਫਸਰ ਨੇ ਪਤਾ ਨਹੀਂ ਕਿਹਦੇ ਦਬਾਅ ਦੇ ਵਿੱਚ ਇਹ ਡਿਸੀਜਨ ਲਿਆ ਹੈ, ਉਹਨੂੰ ਮੈਂ ਕਹਿੰਦਾ ਬਰਖਾਸਤ ਕੀਤਾ ਜਾਵੇ। ਲੋਕੀ ਜਿਹੜਾ ਜਨਤਾ ਨੂੰ ਤੰਗ ਕਰਦਾ ਪਿਆ ਹੈ, ਇੱਕ ਏਸੀ ਕਮਰੇ 'ਚ ਲੈ ਕੇ ਨਿੱਕਾ ਜਿਹਾ ਡਿਸੀਜਨ ਲੈ ਲਿਆ, ਉਹਦੇ ਵਾਸਤੇ ਨਿੱਕਾ ਜਿਹਾ ਹੈ, ਲੇਕਿਨ ਕਮ ਸੇ ਕਮ 2 ਲੱਖ ਇੱਥੇ ਆਬਾਦੀ ਹੈ ਜਿਹੜੀ ਸਫਰ ਕਰੇਗੀ। ਸਾਡੀ ਸਰਕਾਰ ਨੂੰ ਬਰਖਾਸਤ ਹੈ ਇਹੋ ਜਿਹੇ ਅਫਸਰਾਂ ਨੂੰ, ਤਾਂ ਤੁਸੀਂ ਪਤਾ ਨਹੀਂ ਜੁਆਇਨਿੰਗ ਹੀ ਕਿਉਂ ਕਰਾਈ, ਪਤਾ ਨਹੀਂ ਕਿੱਦਾਂ ਦਾ ਅਫਸਰ ਹੈ। ਸਾਨੂੰ ਉਹਦੇ ਖਿਲਾਫ ਅਸੀਂ ਅੱਜ ਅੰਦੋਲਨ ਕੱਢਿਆ ਹੈ। ਵਾਹਿਗੁਰੂ ਕਰੇ ਕਾਮਯਾਬ ਹੋਵੇ ਤੇ ਸਾਡੇ ਲੋਕਾਂ ਨੂੰ ਰਾਤ ਦੀ ਨੀਂਦ ਆ ਸਕੇ।
ਲੋਕਾਂ ਦੀ ਰਾਤ ਦੀ ਜਿਹੜੀ ਨੀਂਦ ਆ ਉਹ ਉੱਡੀ ਹੋਈ ਆ। ਤੁਹਾਨੂੰ ਦੱਸ ਦਈਏ, ਜਿਹੜੇ ਬੰਦੇ ਨੇ ਮਸਾਂ ਪਾਈ ਪਾਈ ਜੋੜ ਕੇ ਮਸਾਂ ਮਕਾਨ ਬਣਾਇਆ, ਔਰ ਮਕਾਨ ਵੀ ਕਿੰਨਾ ਬੜਾ ਛੋਟਾ ਜਿਹਾ, ਇੱਕ ਕਮਰੇ ਦਾ ਜਾਂ ਦੋ ਕਮਰੇ ਦਾ ਮਕਾਨ, ਇੱਥੇ ਕੋਈ ਵੱਡੇ ਮਕਾਨ ਨਹੀਂ ਹੈ, ਸਾਰੇ ਇੱਕ ਇੱਕ ਦੋ ਦੋ ਕਮਰਿਆਂ ਦੇ ਮਕਾਨ ਹੈਗੇ ਆ। ਔਰ ਜਦੋਂ ਉਹਨਾਂ ਦਾ ਮਕਾਨ ਦੇ ਉੱਤੇ ਟੁੱਟਣ ਦੀ ਤਲਵਾਰ ਜਿਹੜੀ ਆ ਲਟਕ ਜੇ, ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਵੀ ਗਰੀਬ ਆਦਮੀ ਦੀ ਨੀਂਦ ਜਿਹੜੀ ਆ ਉੱਡਣਾ ਲਾਜ਼ਮੀ ਆ। ਔਰ ਇਸ ਏਰੀਏ ਦੇ ਜਿੰਨੇ ਗਰੀਬ ਆਦਮੀ ਆ, ਸਭ ਦੀ ਨੀਂਦ ਇਸ ਸਮੇਂ ਉੱਡੀ ਹੋਈ ਆ। ਔਰ ਉਹਨਾਂ ਦਾ ਮੰਨਣਾ ਹੈ ਵੀ ਇਹ ਚੁਣਾਵੀ ਸਟੰਟ ਹੈਗਾ, ਕਿਉਂਕਿ ਇਲੈਕਸ਼ਨ ਨਜ਼ਦੀਕ ਆ ਰਹੇ ਨੇ, ਜਿਸ ਕਰਕੇ ਸਰਕਾਰ ਇਸ ਤਰ੍ਹਾਂ ਦੇ ਡਰਾਮੇ ਜਿਹੜੀ ਆ ਉਹ ਰਚ ਰਹੀ ਆ ਤਾਂ ਕਿ ਉਹਨਾਂ ਦੇ ਵੋਟ ਬੈਂਕ 'ਚ ਵ੍ਰਿਧੀ ਹੋਵੇ, ਇਹ ਲੋਕ ਉਹਨਾਂ ਵੱਲ ਜਾ ਸਕਣ। ਇੱਕ ਤਰ੍ਹਾਂ ਦਾ ਚੁਣਾਵੀ ਸਟੰਟ ਹੈਗਾ ਔਰ ਲੋਕੀ ਇਸ ਤੋਂ ਪਰੇਸ਼ਾਨ ਹੈਗੇ ਆ। ਲੋਕੀ ਇੱਥੇ ਧਰਨਾ ਪ੍ਰਦਰਸ਼ਨ ਲਈ ਆਪਣਾ ਕੰਮ ਕਾਜ ਛੱਡ ਕੇ ਧਰਨਾ ਪ੍ਰਦਰਸ਼ਨ ਕਰਨ ਵਿੱਚ ਮਜਬੂਰ ਹੋ ਰਹੇ ਨੇ। ਹੁਣ ਦੇਖਣਾ ਇਹ ਹੈ ਕਿ ਇਸ ਮਾਮਲੇ ਵਿੱਚ punjab ਸਰਕਾਰ ਦੀ ਜਿਹੜੀ ਕੈਬਨਿਟ ਆ ਉਹ ਕੀ ਡਿਸੀਜਨ ਲੈਂਦੀ ਆ, ਉਹ ਜਿਹੜੇ ਅਫਸਰ ਦਾ ਡਿਸੀਜਨ ਆ ਉਸ ਨੂੰ ਲਾਗੂ ਕਰਦੀ ਆ ਜਾਂ ਫਿਰ ਰਿਜੈਕਟ ਕਰਦੀ ਆ, ਇਹ ਹੁਣ ਆਉਣ ਵਾਲਾ ਸਮੇਂ ਦੱਸੇਗਾ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਜਗਜੀਤ ਦੇ ਨਾਲ DainikSavera TV ਲਈ ਚੰਡੀਗੜ੍ਹ ਤੋਂ।